ਅ, ਦੇਖੋ, ਮੈਂ ਤੁਹਾਨੂੰ ਅੱਗੇ ਇੱਕ ਬੇਨਤੀ ਕਰਦਾ ਹੁੰਦਾ ਵੀ ਸ਼ਹਿਰ ਪਿਆਰਾ ਹੈ ਸਾਡੇ, ਮੈਨੂੰ ਮੇਰੇ ਬਟਾਲੇ ਹਲਕੇ ਦੇ ਲੋਕ ਪਿਆਰੇ ਨੇ। ਜੇ ਉਹ ਸੁਖੀ ਨਹੀਂ, ਉਹ ਖੁਸ਼ ਨਹੀਂ, ਤੇ ਫਿਰ ਜਿਹੜਾ ਅਫਸਰ ਦੀ ਜਿਹੜੀ ਕਮੀ ਹੋਊਗੀ, ਆਪਾਂ ਉਹ ਕਮੀ ਨੂੰ ਬਾਹਰ ਕੱਢ ਕੇ ਉਹ ਸਾਈਡ ਤੇ ਜ਼ਰੂਰ ਕਰਾਂਗੇ। ਸੋ ਅ, ਜਾਣ ਬੁੱਝ ਕੇ ਮੈਂ ਕਹਿ ਸਕਦਾ ਵੀ ਜਿਹੜਾ ਅ, ਸਾਰਾ ਤੰਤਰ ਹੁੰਦਿਆਂ ਹੋਇਆਂ ਵੀ ਜੇ ਬੰਦਾ ਕੰਮ ਨਾ ਕੋਈ ਕਰ ਪਾਵੇ, ਤੇ ਫਿਰ ਉਹਦੀ ਨੀਅਤ 'ਚ ਖੋਟ ਆ। ਸੋ ਜਿਹੜੇ ਜਿਹੜੇ ਨੀਅਤ 'ਚ ਖੋਟ ਵਾਲਾ, ਉਹ ਤੇ ਹੁਣ ਅ, ਨਹੀਂ ਆਪਾਂ ਕਿ ਹਰ ਹਾਲ ਦੇ ਵਿੱਚ ਜਿਹੜਾ ਬਖਸ਼ਿਆ ਨਹੀਂ ਜਾਊਗਾ। ਸੋ ਬਟਾਲੇ ਨੂੰ ਤਗੜੇ ਕਰਾਂਗੇ, ਤਰੱਕੀ 'ਚ ਲੈ ਕੇ ਜਾਵਾਂਗੇ, ਕਿਉਂਕਿ ਕੱਲੀ ਕੱਲੀ ਚੀਜ਼ ਵਾਚ ਕਰ ਰਹੇ ਹਾਂ। ਹਾਲੇ ਸ਼ਹਿਰ ਦਾ ਥੋੜੀ ਜਿਹੀ ਮੈਨੂੰ ਦਿੱਕਤ ਆ ਰਹੀ ਹੈ ਕਿਉਂਕਿ ਕਾਰਪੋਰੇਸ਼ਨ ਪ੍ਰੋਪਰਲੀ ਮੇਰੇ ਅੰਡਰ ਨਹੀਂ ਆ। ਜਦੋਂ ਸਾਡੀ ਪਾਰਟੀ ਦੇ ਅੰਡਰ ਆ ਗਈ, ਉਸ ਤੋਂ ਬਾਅਦ ਜਿਹੜਾ ਵਾ ਵੀ ਇਹ ਸਾਰਾ ਹੀ ਜਿਹੜਾ ਕੰਮ ਹੈ, ਤੇ ਫਿਰ ਲੋਕਾਂ ਦੀ ਟੈਨਸ਼ਨ ਨਹੀਂ, ਫਿਰ ਸਾਡੇ ਆਪਣੇ ਆਪ ਬੰਦਿਆਂ ਦੀ ਟੈਨਸ਼ਨ ਹੋ ਜੂ। ਇੱਥੇ ਡਿਊਟੀ ਕਿਹਦੀ ਆ?
ਸਰ ਇਹਦਾ ਸਰ ਇਹਦਾ ਕੰਪੈਕਟਰ ਚੱਲਦਾ ਜੀ, ਟਰਾਲੀ ਵਾਲਾ ਨਹੀਂ ਆਉਂਦਾ ਸਰ ਇਹਦਾ ਕੰਪੈਕਟਰ।
ਹਾਂ,
ਤੇ ਵੀ
ਕੰਪੈਕਟਰ ਉਹ ਕੀ ਕਰਦਾ, ਇਕੱਠਾ ਕਰਕੇ ਰੱਖ ਜਾਂਦਾ?
ਨਹੀਂ ਸਰ, ਉਹ ਕ- ਚੁੱਕ ਕੇ ਸਰ ਕਰ।
ਡਿਊਟੀਆਂ ਕਿਹਦੀਆਂ? ਸੁਪਰਡੈਂਟ ਕਿਹੜਾ ਇੱਥੇ? ਉਹ ਕੀ ਸੁਪਰਵਾਈਜ਼ਰ?
ਕੌਣ ਸੁਪਰਵਾਈਜ਼ਰ ਕੌਣ ਹੈ? ਵਿਕਾਸ, ਸੁਪਰਵਾਈਜ਼ਰ ਕੌਣ ਹੈ ਇੱਥੇ?
ਸਰ, ਇਹ ਅਰਬਨ ਸਟੇਟ ਦਾ ਏਰੀਆ ਪੈਂਦਾ ਜੀ ਇੱਧਰ। ਸਰ, ਆਪਣਾ ਬੰਦਾ ਨਹੀਂ ਕੋਈ, ਆਪਣਾ ਚੇਤਨ ਉੱਧਰ ਹੈ ਜੀ।
ਆਪਣਾ ਕਿਉਂ ਨਹੀਂ ਲਾਇਆ ਇੱਥੇ?
ਸਰ, ਇਹ ਅਰਬਨ ਸਟੇਟ ਦਾ ਪੁੱਡਾ ਦੇ ਅਪਰੂਵ ਹੈ ਸਰ, ਆਪ- ਆਪਣਾ ਨਹੀਂ ਆਉਂਦਾ ਜੀ ਇੱਧਰ ਬੰਦਾ।
ਨਹੀਂ ਨਹੀਂ, ਪਰ ਆਹ ਰੋਡ ਕਿਹਦੀ ਆ?
ਕਾਰਪੋਰੇਸ਼ਨ ਚ ਆਇਆ ਤਾਂ।
ਨਹੀਂ ਸਰ, ਹੈ ਕੋ ਆਪਣੀ ਸਫਾਈ ਨਹੀਂ ਕਰਾਉਂਦੇ ਜੀ ਆਪਾਂ ਅੰਦਰ ਦੇ।
ਯਾਰ, ਹੱਥ ਤਾਂ ਚੱਕਣਾ ਨਾ, ਅੰਦਰ ਹੀ ਘਰਾਂ ਦੀ ਥੋੜੀ ਕਹਿ ਰਿਹਾ ਮੈਂ।
ਇਹ ਸਰ ਸਪੈਸ਼ਲ ਕੰਪੈਕਟਰ ਭੇਜ ਕੇ ਚੁਕਾਈਦਾ ਜੀ, ਚੁਕਾਈਦਾ
ਤਾਂ ਫਿਰ ਚੁਕਾਇਆ ਕਿਉਂ ਨਹੀਂ ਹੈ?
ਉਹਦੇ ਰੂਟ। ਸਰ, ਅਸੀਂ ਦੋ ਦਿਨ ਹੋ ਗਏ ਰੂਟ ਹੀ ਕਰਨੇ ਜੀ, ਜਿਹੜੇ ਬਾਬੇ ਦੇ ਵਿਆਹ ਦਾ ਰੂਟ ਜੀ।
ਉਹ ਯਾਰ, ਇਹਦਾ ਕੂੜਾ ਪੁਰਾਣਾ ਕੂੜਾ ਹੈ ਤਾਂ।
ਕਿੰਨਾ ਚਿਰ ਹੋ ਗਿਆ ਕੂੜੇ ਨੂੰ? ਇਹ ਕਿੰਨਾ ਕਿੰਨੀਆਂ ਫੋਟੋਆਂ ਪੈ ਗਈਆਂ ਵੀ ਆਹ ਕੂੜਾ ਆ ਸਾਰੀ ਰੋਡ ਆ, ਠੀਕ ਆ, ਪਤਾ ਨਾ ਥੋੜਾ ਜਿਹਾ ਢੇਰ ਹੀ ਕਿੰਨਾ ਵੱਡਾ ਕਰਤਾ।
ਚੁਕਾਇਆ ਵੀ ਜਨਾਬ, ਚੁਕਾਈ ਨਾਲ ਨਾਲ ਚੁਕਾਈਦਾ ਸਰ। ਬਿਲਕੁਲ ਬਿਲਕੁਲ ਸਰ, ਬਿਲਕੁਲ ਸਰ, ਬਿਲਕੁਲ। ਇਹ ਅਰਬਨ ਸਟੇਟ ਵਾਲੀ ਸਰ ਸੁੱਕੀ ਆ
ਜੇ ਤੁਹਾਡਾ ਮ- ਤੁਹਾਡੇ ਵੱਲ ਮੇਅਰ ਦਾ ਨਹੀਂ ਧਿਆਨ, ਤੇ ਕਮ ਸੇ ਕਮ ਤੁਹਾਡਾ ਨਿੱਜੀ ਫਰਜ਼ ਨਹੀਂ ਬਣਦਾ ਕੰਮ ਕਰਨਾ?
ਸਰ। ਦੋ ਦਿਨ ਹੋ ਗਏ ਰੂਟ ਤੇ ਸਰ, ਰੂਟ ਦਾ।
ਫਰਜ਼ ਬਣਦਾ ਕਿ ਨਹੀਂ ਬਣਦਾ?
ਬਿਲਕੁਲ ਸਰ, ਬਿਲਕੁਲ।
ਹੂੰ, ਦੱਸੋ ਮੈਨੂੰ ਕੀ ਜਵਾਬ ਹੈ ਇਹਦਾ?
ਇਹ ਸਰ
ਸਰ ਸਾਡਾ
ਸਰ ਕੀ ਕਰਨ ਇੱਥੇ? ਸਰ ਕੀ ਕਰਨ?
ਸਰ ਹਾਲੇ ਸਰ ਸਰ ਅਸੀਂ ਪਾਲਕੀ ਸਾਹਿਬ ਵਾਲੇ ਸਰ ਰਸਤੇ ਦਾ ਸਰ ਉੱਥੇ ਲੱਗੇ ਸਰ, ਚਾਰ ਦਿਨਾਂ ਤੋਂ ਉੱਧਰ ਲੱਗੇ।
ਇਹਦਾ ਜਵਾਬ ਦਿਓ ਮੈਨੂੰ। ਪਾਲਕੀ ਸਾਹਿਬ, ਬਟਾਲਾ ਜਿਹੜਾ ਮੇਲਾ ਚੱਲਦਾ ਨਾ, ਜਿਹੜਾ ਬਾਬਾ ਜੀ ਦਾ ਵਿਆਹ, ਸਾਰਾ ਸ਼ਹਿਰ ਭਰਿਆ ਹੁੰਦਾ। ਤੁਹਾਨੂੰ ਪਹਿਲੀ ਵਾਰੀ ਇਹ ਕੰਮ ਕਰਨ ਲੱਗਿਆ?
ਨਹੀਂ ਨਹੀਂ ਸਰ।
ਕਿੰਨੇ ਬਾਬਾ ਜੀ ਦੇ ਵਿਆਹ ਵੇਖਿਆ ਆਪਾਂ?
ਦੋ ਸਰ।
ਫਿਰ
ਕੋਈ ਨਹੀਂ, ਕਰਾਣੇ ਸਰ, ਸਵੇਰੇ ਕਰਾ
ਦੱਸ ਮੈਨੂੰ।
ਕਰਵਾਣੇ ਸਰ।
ਨਹੀਂ ਨਹੀਂ, ਸਵੇਰੇ ਤੇ ਹੁਣ ਮੈਂ ਆਪੇ ਕਰਾ ਲੂੰ, ਉਹ ਤਾਂ ਮੈਂ ਕਰਾ ਲੂੰਗਾ। ਨਹੀਂ ਨਹੀਂ, ਕਮਿਸ਼ਨਰ ਸਾਹਿਬ, ਮੇਰੇ ਹੱਥ ਖੜੇ, ਇਹਨੂੰ ਤਾਂ ਸਸਪੈਂਡ ਕਰੋ, ਠੀਕ ਹੈ?
ਹਾਂਜੀ ਜੀ ਜੀ,
ਆ ਮੈਂ ਤੁਹਾਨੂੰ ਇਹ ਡਿਊਟੀ ਤੇ ਨਹੀਂ ਮੈਨੂੰ ਹਾਜ਼ਰ ਚਾਹੀਦਾ ਬੰਦਾ, ਇਹ ਨਹੀਂ ਹਾਜ਼ਰ ਚਾਹੀਦਾ।
ਠੀਕ
ਤੂੰ ਚੱਲ ਕਰ ਆਰਾਮ ਤੂੰ, ਠੀਕ ਹੈ?
ਠੀਕ ਹੈ।
ਤੂੰ ਆਰਾਮ ਕਰ, ਤੂੰ ਤੂੰ ਨੌਕਰੀ ਕਰਨ ਦੇ ਕਾਬਿਲ ਨਹੀਂ ਹੈਗਾ।
M L A ਸਾਹਿਬ, ਅਸੀਂ ਕਮਿਸ਼ਨਰ ਸਾਹਿਬ ਨੂੰ ਲੈਟਰ ਵੀ ਦੇ ਕੇ ਆਏ ਇਸ ਚੀਜ਼ ਦਾ, ਤੇ ਵੇਖ ਲਓ ਸਾਡੇ ਹਾਲਾਤ, ਵੇਖ ਲਓ ਕਿੱਦਾਂ ਦੇ।
ਹੂੰ ਹੂੰ ਹੂੰ
ਅਸੀਂ ਖੁਦ ਪੰਜ ਪੰਜ ਸੌ ਰੁਪਇਆ ਦੇ ਕੇ ਟਰਾਲੀਆਂ ਚੁਕਾਉਣ ਡਏ ਇੱਥੋਂ।
ਜਵਾਬ ਦੇ, ਜਵਾਬ ਦੇ, ਜਵਾਬ ਦੇ।
ਇਹ ਗੁਰਦੁਆਰਾ ਸਾਹਿਬ ਆ, ਜੇ ਤੁਸੀਂ ਗੁਰਦੁਆਰਾ ਸਾਹਿਬ ਨੂੰ ਨਹੀਂ ਬਖਸ਼ਣ ਦੇ ਤਾਂ ਤੁਸੀਂ ਹੋਰ ਦੱਸੋ ਕਿਹਦਾ ਕੰਮ ਕਰੋਗੇ ਸ਼ਹਿਰ ਦੇ ਵਿੱਚ?
ਆਹ ਗੁਰੂ ਘਰ ਹੈ ਇੱਥੇ
ਮੇਰੀ ਗੱਲ ਸੁਣ ਲਓ, ਇੱਕ ਮਹੀਨਾ ਹੋ ਗਿਆ MLA ਸਾਹਿਬ, ਇੱਕ ਮਹੀਨਾ ਹੋ ਗਿਆ ਜੀ ਮੈਨੂੰ, ਇੱਕ ਮਹੀਨਾ ਹੋ ਗਿਆ ਤਰਲੇ ਮਾਰਦਿਆਂ ਕਿ ਵੇਖੋ ਇਹ ਰੋਡ ਦਾ ਹਾਲ ਕੀ ਆ ਉਹਦਾ।
ਸਰ, ਇਹ ਤੁਹਾਡੇ ਬੇਨਤੀ ਸੁਣੋ, ਇਹ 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 ਸਰ
ਦੇਖੋ ਇੱਥੇ ਸਾਰਾ ਇੰਨਾ ਗਦਰ ਪਿਆ, ਬਾਬੇ ਦਾ ਵਿਆਹ ਵਾ ਸੀ, ਇੱਕ ਬਾਬੇ ਦੇ ਵਿਆਹ ਤੇ ਤੁਹਾਨੂੰ ਪਤਾ ਵੀ ਸਾਰੇ ਪੰਜਾਬ ਦਾ ਅਖੰਡ ਕੀਰਤਨੀ ਜਥਾ ਪਲੱਸ ਡਾਕਟਰ ਸ਼ਿਵ ਸਿੰਘ ਹੋਣਾ ਦੇ ਤਿੰਨ ਦਿਨ ਦੇ ਕੀਰਤਨ ਦਰਬਾਰ ਚੱਲਣ ਡਏ ਜੀ।
ਕਿਹਨੂੰ ਐਪਲੀਕੇਸ਼ਨ ਦਿੱਤੀ ਐਪਲੀਕੇਸ਼ਨ
ਇਹ ਸਾਡੀ ਹਾਲਾਤ ਇਹ ਵੇਖਣਗੇ ਆਣ ਕੇ ਪਹਿਲਾਂ ਦੱਸੋ ਪਹਿਲਾਂ।
ਕਿਹਨੂੰ ਕਿਹਨੂੰ ਐਪਲੀਕੇਸ਼ਨ ਦਿੱਤੀ ਸਰ?
ਸਭ ਤੋਂ ਨਕਮੀ ਰੋਡ ਹੋ ਗਈ।
ਐਪਲੀਕੇਸ਼ਨ ਸਰਦਾਰ ਜੀ ਕਿਹਨੂੰ ਦਿੱਤੀ ਸੀ?
ਹਾਂਜੀ,
ਕਿਹਨੂੰ ਦਿੱਤੀ?
ਯਾਰ।
ਸੋ ਕਮਿਸ਼ਨਰ ਸਾਹਿਬ ਨੂੰ ਐਪਲੀਕੇਸ਼ਨ ਦੇ ਕੇ ਆਇਆ ਸਾਡਾ ਪ੍ਰਧਾਨ ਜੀ।
ਐਪਲੀਕੇਸ਼ਨ ਨੂੰ ਛੱਡ, ਕਿਹਨੂੰ ਦਿੱਤੀ ਆ? ਤੂੰ ਇੰਚਾਰਜ ਆ ਇੱਥੋਂ ਦਾ,
ਫਿਰ
ਜਗਦੀਪ।
ਤੈਨੂੰ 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 ਐਪਲੀਕੇਸ਼ਨ ਦੀ ਲੋੜ ਆ?
ਨਹੀਂ ਨਹੀਂ ਸਰ, ਮੈਂ ਵੈਸੇ ਪੁੱਛਦਾ ਵੀ ਕਹਿੰਦੇ ਐਪਲੀਕੇਸ਼ਨ ਦੇ ਗਏ, ਮੈਂ ਕਿਹਾ
ਪੁੱਛੋ ਤੁਸੀਂ ਆਪਣੀ ਡਾਇਰੀ ਲਵਾ ਕੇ ਐਪਲੀਕੇਸ਼ਨ ਦੇ ਕੇ ਆਏ ਤੁਹਾਡੇ ਦਫ਼ਤਰ, ਕਮਿਸ਼ਨਰ ਸਾਹਿਬ ਦੇ ਦਫ਼ਤਰ।
ਨਹੀਂ ਨਹੀਂ, ਤੇ ਆਪਣੀ ਜ਼ਿੰਮੇਵਾਰੀ ਕੀ ਬਣਦੀ ਹੈ?
ਫਿਰ
ਕਿੰਨੀਆਂ ਟੀਮਾਂ ਨੇ ਆਪਣੀਆਂ?
ਤਿੰਨ ਦਿਨ ਹੋ ਗਏ ਸਰ ਅਸੀਂ ਬਾਬਾ ਜੀ ਦਾ।
ਜੇ ਮੈਂ MLA ਆ, ਮੇਰਾ ਫਰਜ਼ ਬਣਦਾ ਮੇਰੇ ਪਿੰਡ ਦੇ ਸਰਪੰਚ ਵੇਖਣੇ, ਮੈਂ ਐਮਸੀ ਵੇਖਣਾ, ਠੀਕ ਹੈ ਨਾ? ਤੇ ਜੇ ਤੈਨੂੰ ਜ਼ਿੰਮੇਵਾਰੀ ਸ਼ਹਿਰ ਦੀ ਦਿੱਤੀ ਹੈ ਤੇ ਇਹ ਐਪਲੀਕੇਸ਼ਨਾਂ ਵੇਖਣੀ ਆਪਾਂ, ਆਪਣੀ ਜ਼ਿੰਮੇਵਾਰੀ ਨਹੀਂ ਕੋਈ ਵੀ।
ਇਹਨਾਂ ਨੇ ਸਰ ਪਹਿਲਾਂ ਕਿਹਾ ਸੀ ਵੀ ਪੰਦਰਾਂ ਅਗਸਤ ਤੱਕ ਅਸੀਂ ਬਿਜ਼ੀ ਹਾਂ, ਸਾਨੂੰ ਪੰਦਰਾਂ ਅਗਸਤ ਤੱਕ ਨਾ ਕੋਈ, ਤੇ ਉਹ ਹੁਣ ਪੰਦਰਾਂ ਅਗਸਤ।
ਜਿਨ੍ਹਾਂ ਨੇ ਸਰ ਉੱਥੇ ਕਰਨਾ।